ਸ਼੍ਰੀ ਅਕਾਲ ਵੀਰ ਜੀ, ਜਿੰਦਰ ਡੇਅਰੀ ਫਾਰਮ 'ਚ ਤੁਹਾਡਾ ਸਵਾਗਤ ਹੈ ਵੀਰ ਜੀ। ਅੱਜ ਤੁਹਾਨੂੰ ਚਾਰ ਝੋਟੀਆਂ ਦਿਖਾਉਣੀਆਂ ਨੇ, ਦੋ ਸੂਈਆਂ ਨੇ ਤੇ ਦੋ ਗੱਭਣਾਂ ਨੇ ਵੀਰ ਜੀ। ਤਸਵੀਰਾਂ ਹੀ ਨੇ ਪੂਰੀਆਂ। ਵੀਰ ਜੀ, ਚੈਨਲ ਨੂੰ ਸ਼ੇਅਰ ਕਰ ਦਿਓ, ਸਬਸਕ੍ਰਾਈਬ ਕਰ ਦਿਓ, ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ ਹਰ ਇੱਕ ਨੂੰ ਵੀਰ ਜੀ ਵੀਡੀਓ ਪਹੁੰਚ ਸਕੇ। ਕਈ ਵੀਰ ਵੀਰ ਜੀ ਫੋਨ ਕਰਦੇ ਪੁਰਾਣੀ ਵੀਡੀਓ ਵੇਖ ਕੇ। ਵੀਰ ਜੀ, ਨਵੀਂ ਤੋਂ ਨਵੀਂ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸ਼ੇਅਰ ਕਰੋ, ਸਬਸਕ੍ਰਾਈਬ ਕਰੋ। ਆਓ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ, ਦਿਖਾਉਂਦੇ ਹਾਂ ਮਈਆਂ ਖੋਲ ਕੇ।
ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਜੇ?
ਹੋਰ ਠੀਕ ਠਾਕ, ਤੁਸੀਂ ਸੁਣਾਓ?
ਵਧੀਆ ਵਧੀਆ।
ਅੱਜ ਕਿੰਨੀਆਂ ਨੇ?
ਵੀਰ ਜੀ, ਹੈ ਤੇ ਛੇ ਆਪਾਂ, ਪਰ ਚਾਰ ਪਾਵਾਂਗੇ, ਦੋ ਸੂਈਆਂ ਦੋ ਗੱਭਣਾਂ।
ਠੀਕ ਜੀ।
ਵੀਰ ਜੀ, ਦੂਜਾ ਸੂਆ ਝੋਟੀ ਸੂਈ ਆ ਪਰਸੋਂ ਦੀ, ਕੱਟੀ ਮਗਰ ਗਿਆਰਾਂ ਕਿਲੋ ਬੋਲਾ ਹੋਊਗਾ।
ਬੱਚਾ ਕੀ ਮਗਰ? ਠੀਕ ਜੀ।
ਹੁਣੇ ਤੁਹਾਨੂੰ ਖੋਲ ਕੇ।
ਪਰਸੋਂ ਦੀ ਸੂਈ ਹੈ ਜੀ?
ਪਰਸੋਂ ਦੀ ਸੂਈ ਦੇ ਵੀਰ ਜੀ, ਗਿਆਰਾਂ ਕਿਲੋ ਬੋਲਾ ਰਿਹਾ ਟਾਈਮ ਤੇ।
ਦੂਜਾ ਹੀ ਸੂਆ ਝੋਟੀ?
ਦੂਜਾ ਸੂਆ, ਮਾਲਵੇ ਦੀ ਝੋਟੀ ਵੱਡੀ।
ਵੱਡੀ ਝੋਟੀ ਵੇਖੋ ਵੀਰ ਜੀ, ਥਣ ਵੇਖੋ ਵੀਰ ਜੀ। ਲੈ ਆਓ, ਲੈ ਆਓ ਵੀਰ ਜੀ।
ਬਹੁਤ ਜ਼ਿਆਦਾ ਚੰਗੀ ਝੋਟੀ ਵੀਰ ਜੀ, ਬਹੁਤ ਜ਼ਿਆਦਾ ਚੰਗੀ, ਵੱਡੀ ਝੋਟੀ, ਫੁੱਲ ਵੱਡੀ।
ਪਿੱਠ ਪੂੜਾ ਵੀ ਵੇਖੋ ਝੋਟੀ ਦਾ ਵੀਰ ਜੀ।
ਸਿੰਘ ਨੂੰ ਦਿਖਾਓ, ਐ ਕੋਕੇ ਲੱਗੇ ਪੂਰੇ।
ਵੇਖੋ ਜੀ, ਚੱਕ ਦੋ ਫੱਟੇ ਵੀਰ ਜੀ।
ਕਈ ਨਾ ਵੀਰ ਪੁਰਾਣੀ ਵੀਡੀਓ ਵੇਖ ਕੇ ਫੋਨ ਕਰਦੇ ਆ।
ਹਾਂਜੀ ਹਾਂਜੀ।
ਮੇਰਾ ਵੀਰ ਤਰੀਕ ਚੈੱਕ ਕਰਕੇ ਫਿਰ ਫੋਨ ਲਾਇਆ ਕਰੋ, ਮਾਲ ਵਿਕ ਜਾਂਦਾ ਵਾ।
ਆਹੋ, ਇਹ ਤੇ ਗੱਲ ਹੈ ਜੀ। ਨਾਲੇ ਸੂਈਆਂ ਦੀ ਡਿਮਾਂਡ ਹੀ ਯਾਰ ਕਿ ਫਿਰ ਸੂਈਆਂ ਲਿਆਏ ਜੀ।
ਵੀਰ ਜੀ, ਆ ਵੇਖੋ ਸੂਈ ਝੋਟੀ ਕਿੱਦਾਂ ਦੀ ਝੋਟੀ ਵੇਖੋ, ਵੇਖੋ ਚੱਡਾ।
ਹਾਂਜੀ ਹਾਂਜੀ। ਹਨਾ ਐਚ ਐਫ ਗਾਂ ਹੀ ਆ ਤੇ।
ਵੀਰ ਜੀ, ਹਾਲੀ ਕੋਈ ਟਾਈਮ ਨਹੀਂ ਲਾਇਆ, ਤਾਜੀ ਮਹੀਂ ਸੂਈ ਹੈ ਪਰਸੋਂ ਦੀ।
ਹਾਂਜੀ। ਠੀਕ ਜੀ। ਤੇ ਕੀ ਮੁੱਲ ਜੇ ਇਹਦਾ ਫਿਰ?
ਵੀਰ ਜੀ, ਮੁੱਲ ਕਰਨ ਨੂੰ ਜਿੰਨਾ ਮਰਜ਼ੀ ਕਰ ਲਈਏ, ਭਾਵੇਂ ਇੱਕ ਤੀਹ ਕਰ ਲਈਏ, ਭਾਵੇਂ ਪੰਜੀ ਕਰ ਲਈਏ, ਆਪਾਂ ਇੱਕ ਬਾਰਾਂ ਦੀ ਹਾਂ ਨਾ ਹੀ ਦੇਣੀ ਆ।
ਲੈਣ ਦੇਣ ਵਾਲੀ? ਠੀਕ ਜੀ।
ਇੱਕ ਬਾਰਾਂ ਛੋਟ ਹੋਣੀ, ਛੋਟ ਹੀ ਹੋਣੀ ਮੇਰਾ ਵੀਰ, ਹਜ਼ਾਰ ਹੋ ਜੇ, ਪੰਜ ਸੌ ਹੋ ਜੇ, ਇਹ ਤੋਂ ਘੱਟ ਨਹੀਂ ਹੋਣੀ।
ਮਾਨ ਤਾਨ ਹੋ ਜਾਏਗਾ ਜੀ? ਠੀਕ ਜੀ।
ਵੀਰ ਜੀ, ਚੌਦਾਂ ਕਿਲੋ ਬੋਲਾ, ਤੇ ਜੇ ਸੂਏ ਨਹੀਂ ਸੂਈ ਚੌਦਾਂ ਕਿਲੋ ਬੋਲਾ ਜੀ।
ਤੇ ਇਹ ਵੀ ਦੂਜਾ ਸੂਆ ਵੀਰ ਜੀ? ਚੋ ਕੇ ਦੋ ਟਾਈਮ ਵੀਰ ਜੀ।
ਭਾਵੇਂ ਮੈਂ ਨਾ ਲੀਟਰ ਮਾਰੋ ਤੇ ਭਾਵੇਂ ਕੰਡੇ ਹੀ ਚਾੜੋ। ਆਹ ਬੱਚਾ ਬੱਚਾ ਜੇ, ਚੌਦਾਂ ਹੀ ਕਿਲੋ ਬੋਲਾ ਹੋਊਗਾ ਵੀਰ ਜੀ।
ਵੇਖੋ ਵੀਰ ਜੀ, ਥਣ ਵੇਖੋ ਵੀਰ ਜੀ ਮੈਂ ਦਾ।
ਐ ਮੱਛੀ ਮੋਟਰਾਂ ਨੂੰ ਆਊਗੀ ਮੈਂ ਮੱਗ ਮੱਗ। ਵੇਖੋ ਕੱਦ ਵੇਖੋ ਮੈਂ ਦਾ, ਰੇਲ ਗੱਡੀ ਦੇ ਡੱਬੇ ਜਿੱਡੀ ਪਈ ਆ
ਵੀਰ ਜੀ ਮੱਝ ਥੋੜੀ ਵੀਰ ਜੀ, ਇਹ ਤੇ ਗਾਂ ਹੀ ਆ ਥੱਲੇ ਤੇ ਪਾਂਡੀ ਪਾਈ ਫਿਰਦੀ ਵੇਖੋ।
ਵੀਰ ਜੀ, ਰੇਲ ਗੱਡੀ ਦੇ ਡੱਬੇ ਜਿੱਡੀ ਮੱਝ ਆ, ਕੱਲੀ ਮੈਂ ਹਾਥੀ 'ਚ ਜਾਊਗੀ।
ਵੇਖੋ ਵੀਰ ਜੀ। ਲੈ ਆਓ, ਲੈ ਆਓ ਵੀਰ ਜੀ, ਲੈ ਆਓ।
ਵੇਖੋ ਵੀਰ ਜੀ, ਤਸਵੀਰਾਂ ਹੀ ਨੇ ਅੱਜ।
ਅੱਜ ਤੇ ਵੀਰ ਜੀ ਮਾਲਵੇ ਵੱਲ ਗਏ ਜਾਂ ਆਪਦੇ ਲਿਆਏ ਨੇ ਉਧਰੋਂ।
ਵੀਰ ਜੀ, ਵੀਹ ਕਿਲੋ ਦੁੱਧ ਦਊਗੀ ਮੈਂ, ਜੇ ਕੋਈ ਸੇਵਾ ਕਰ ਸੇਵਾ ਕਰਨ ਵਾਲਾ ਹੋਏਗਾ ਤੇ।
ਆ ਵੱਡੀ ਆ ਜੀ, ਮੈਂ ਹੀ ਵੱਡੀ ਆ ਤੇ। ਤੇ ਇਹਦੇ ਮਗਰ ਬੱਚਾ ਕੀ ਜੇ?
ਇਹਦੇ ਮਗਰ ਕੱਟਾ ਜੀ, ਪਰਸੋਂ ਦੀ ਸੂਈ ਹੈ ਜੀ।
ਠੀਕ ਜੀ।
ਵੇਖੋ ਵੀਰ ਜੀ, ਕੋਈ ਟਾਈਮ ਨਹੀਂ, ਕੋਈ ਗੱਲ ਨਹੀਂ ਬਾਤ ਨਹੀਂ, ਅੱਖਾਂ ਵਾਲਾ ਚੱਡਾ ਲੱਗਾ ਵੀਰ ਜੀ।
ਵੇਖੋ ਵੀਰ ਜੀ ਕਿੱਦਾਂ ਬਾਹਰ ਬਿੰਦੀਆਂ ਵਾਲਾ ਚੱਡਾ ਬਾਹਰ ਨੂੰ ਆਉਣ ਡਿਆ ਹਵਾਨਾ।
ਵੇਖੋ ਵੇਖੋ ਮੈਂ ਵੇਖੋ ਆ ਮਾੜੀ ਮੋਟੀ ਭਲ ਭੂਲ ਹੈਗੀ ਝੋਟੀ ਨੂੰ ਜੀ।
ਹਾਂਜੀ ਹਾਂਜੀ ਗਏ। ਤੇ ਕੀ ਮੁੱਲ ਵੀਰ ਜੀ ਇਹਦਾ?
ਵੀਰ ਜੀ ਮੁੱਲ ਕਰਨ ਨੂੰ ਭਾਵੇਂ ਡੇਢ ਕਰ ਲਈਏ, ਭਾਵੇਂ ਪੈਂਤੀ ਕਰ ਲਈਏ, ਭਾਵੇਂ ਚਾਲੀ ਕਰ ਲਈਏ, ਆਪਾਂ ਇੱਕ ਤੀਹ ਦੀ ਹਾਂ ਹੀ ਦਾਂਗੇ, ਇੱਕ ਤੀਹ ਦੀ ਛੋਟ ਹੋਊਗੀ।
ਠੀਕ ਜੀ, ਛੋਟੀ ਹੋਊਗੀ ਉਹ ਚੋਂ। ਠੀਕ ਜੀ, ਵੇਖੋ ਵੀਰ ਜੀ ਮੱਝ ਤੇ ਵੇਖੋ,
ਬਾਕੀ ਵੀਰ ਜੀ ਵੱਡੀ ਮੱਝ ਆ, ਚੌਦਾਂ ਕਿਲੋ ਬੋਲਾ ਇਸ ਟਾਈਮ ਤੇ ਹੋਊਗਾ।
ਕਹਿਣ ਨੂੰ ਲੋਕੀ ਦੋ ਦੋ ਲੱਖ ਮੰਗੀ ਜਾਂਦੇ। ਵੇਖੋ ਵੀਰ ਜੀ, ਹਾਂ ਵੀਰ ਜੀ ਆਓ ਦੋ ਟਾਈਮ ਭਾਵੇਂ ਬੇਸ਼ੱਕ ਚੋ ਕੇ ਤਸੱਲੀ ਕਰਕੇ ਖੜੋ ਜੀ।
ਇਹ ਨਹੀਂ ਵੀ ਗੱਲਾਂ ਬਾਤਾਂ ਵਾਲਾ ਹੋਊਗਾ, ਚੋ ਕੇ ਦਾਂਗੇ ਆਪਾਂ ਆਪਣੇ ਘਰ। ਵੀਰ ਜੀ ਆਹ ਦੂਜਾ ਸੂਆ ਝੋਟੀ ਜੀ,
ਇਹ ਗੱਭਣੇ ਵੀਰ ਜੀ,
ਗੱਭਣ ਦਿਨ ਪੰਜ ਸੱਤ ਲੈ ਜੂਗੀ, ਪਰ ਇਹ ਵੀ ਤਸਵੀਰ ਹੀ ਹੈ ਇੱਕ ਵੱਡੀ ਝੋਟੀ ਜੀ।
ਇਹ ਵੀ ਦੂਜਾ ਸੂਆ ਸੂ ਗਈ ਯਾਰ ਜੀ।
ਦੂਜਾ ਸੂਆ ਦੂਜਾ
ਲੈ ਆਓ ਲੈ ਆਓ ਵੀਰ ਜੀ, ਲੈ ਆਓ।
ਵੀਰ ਜੀ, ਚਾਰੇ ਨਾਗਾ ਚਾਰੇ ਨਮੂਨੇ ਹੀ ਨੇ ਅੱਜ।
ਵੈ ਮਾਲਵੇ ਹੋਣੀ ਵੀਰ ਜੀ ਹੋਣੀ ਗਏ ਨੇ ਤੇ
ਵੀਰ ਜੀ ਮਾੜਾ ਮਾਲ ਲੈਂਦਾ ਨਹੀਂ ਕੋਈ ਤੇ।
ਆਹ ਮਾਲ ਤੇ ਸਾਫ ਸੁਥਰਾ ਹੋਏ ਤੇ ਫੇਰ ਹੀ ਆ ਜੀ। ਹਰ ਕਿਸੇ ਦੀ ਡਿਮਾਂਡ ਇਹ ਆ ਵੀ ਵੱਡੀ ਹੋਵੇ। ਵੇਖੋ ਵੀਰ ਜੀ ਝੋਟੀ ਇਹ ਵੀ।
ਵੀਰ ਜੀ ਵੇਖੋ ਕਿੱਡੀ ਸਾਫ ਸੁਥਰੀ ਝੋਟੀ ਐ, ਅੱਖਾਂ ਵਾਲਾ ਚੱਡਾ ਲੱਗਾ ਇਹਨੂੰ ਵੀ। ਵੇਖੋ ਕਰੋਗਾ ਚੱਕ।
ਹਾਂਜੀ ਹਾਂਜੀ ਹਾਂਜੀ। ਇਹਦਾ ਮੁੱਲ ਵੀਰ ਜੀ?
ਵੀਰ ਜੀ ਝੋਟੀ ਸੂਈ ਹੋਏ ਫਿਰ ਤੇ ਇੱਕ ਪੱਚੀ ਦੀ ਵੇਚਦੀ ਦੀ ਆ।
ਨਹੀਂ, ਆਪਾਂ ਲੈਸੀ ਕਰਨੀ ਵੀ ਜਿਹੜਾ ਬੰਦਾ ਮੁੜ ਕੇ ਵੀ ਆਵੇ ਦੋਹਰੇ ਵੀ।
ਵੀਰ ਜੀ ਇਹ ਵੀ ਇੱਕ ਬਾਰਾਂ ਦੀ ਦੇ ਦਾਂਗੇ,
ਨਹੀਂ, ਦਸ ਦੀ ਜਾਣ ਦਿਓ।
ਦੇ ਦਾਂਗੇ ਇੱਕ ਦਸ ਦੀ।
ਚਲੋ ਠੀਕ ਹੈ ਜੀ, ਆ ਜਾਓ ਵੀਰ ਜੀ। ਵੇਖ ਲਓ, ਇਹ 'ਚੋਂ ਛੋਟ ਹੀ ਹੋਣੀ ਜੇ।
ਵੀਰ ਜੀ ਦੂਜਾ ਸੂਆ ਝੋਟੀ ਜੇ, ਵੇਖੋ ਪਿਓਰ ਮੋੜਾ
ਹਾਂਜੀ ਹਾਂਜੀ, ਵੇਖੋ ਸਿੰਘ।
ਥਣ ਚੱਡਾ ਚੈੱਕ ਕਰਾਓ ਝੋਟੀ ਦਾ, ਦਸ ਦਿਨ ਲੱਗ ਝੋਟੀ
ਓਏ ਹੋਏ, ਵੇਖੋ ਕੱਲਾ ਕੱਲਾ ਥਣ, ਗੈਪ ਵੇਖੋ ਵੀਰ ਜੀ, ਝੋਟੀ ਦੇ ਥਣਾਂ ਤੇ ਗੈਪ ਵੇਖੋ ਤੁਸੀਂ।
ਐ ਫਲੀਆਂ ਵਰਗੇ ਥਣ ਲੱਗੇ ਵੀ,
ਲੈ ਆਓ ਵੀਰ ਜੀ, ਲੈ ਆਓ।
ਐ ਜਰਸੀਆਂ ਗਾਵਾਂ ਵਰਗੀ ਕੱਟੀ ਆ।
ਠੰਡੀ।
ਵੇਖੋ ਗੱਭਣ ਝੋਟੀ ਆ, ਬਹਿਣ ਨਹੀਂ ਦਿੰਦੀਆਂ ਗੱਬਣਾ।
ਲੈ ਆਓ ਲੈ ਆਓ। ਇਹ ਨਸਲਾਂ ਹੀ ਹੁੰਦੀਆਂ ਵੀਰ ਜੀ ਕ।
ਜਹਾਜ਼ ਮਸਾਲਾ ਵੀਰ ਜਰਸੀ ਮਾਲ ਵਧੀਆ ਗਾਏ।
ਬੋਲੋ ਵੀਰ ਜੀ ਫਿਰ।
ਵੀਰ ਜੀ ਮੁੱਲ ਕਰਨ ਨੂੰ ਭਾਵੇਂ ਇੱਕ ਵੀਹ ਕਰ ਲਈਏ, ਇੱਕ ਪੰਦਰਾਂ ਕਰ ਲਈਏ,
ਆਪਾਂ ਜਾਇਜ਼ ਹੀ ਕਰਨਾ ਏ।
ਪੂਰੇ ਦੀ ਦਾਂਗੇ ਝੋਟੀ, ਪੂਰੇ ਲੱਖ ਦੀ, ਉਹਦੇ ਵਿੱਚ ਛੋਟ ਕਰਾਂਗੇ।
ਲੱਖ ਦੀ
ਦੇਖੋ ਕੱਟੀ
ਸਾਫ ਸੁਥਰੀ ਵੇਖੋ ਜੀ।
ਆਹ ਝੋਟੀ ਹਲੀ ਕੱਚੀ ਆ, ਵੀਹ ਪੰਜੀ ਦਿਨ ਲਾਊਗੀ ਹਲੀ, ਇਹਦਾ ਕੋਈ ਮਤਲਬ ਰੇਟ ਰੂਟ ਨਹੀਂ ਪਾਉਣਾ,
ਠੀਕ ਜੀ, ਵੇਖ ਲਓ ਵੀਰ ਜੀ, ਬੂਰੀ ਝੋਟੀ ਵੱਡੀ, ਥਣ ਥੁਣ
ਇਹ ਭੁਲੇਖਾ ਹੀ ਲੱਗ ਗਿਆ ਹਲੀ। ਬੂੜੀ ਝੋਟੀ ਫੁੱਲ ਵੱਡੀ,
ਵਿਖਾ ਲੈਂਦੇ ਆ ਜੀ ਸਿੰਗ ਸੁੰਗ ਵੀ ਤੁਹਾਨੂੰ। ਟਾਈਮ ਖੜਦੀ ਜੇ ਦਸ ਪੰਦਰਾਂ।
ਤਲਾਂ ਵਾਲੀ ਬੂੜੀ, ਤਲਾਂ ਵਾਲੀ ਬੂੜੀ।
ਆ ਇੱਕ ਵਾਰੀ ਵੀਰ ਜੀ ਮਾਲ ਤੁਹਾਨੂੰ ਫੇਰ ਵਿਖਾਲ ਦਿੰਨੇ ਆ।
ਵੀਰ ਜੀ ਚਾਰੇ ਝੋਟੀਆਂ ਚਾਰੇ ਨਮੂਨੇ।
ਆ ਦੋਵੇਂ ਗੱਬਣਾ ਜੇ। ਆ ਵੱਡੀ ਮੈਂ ਚੋ ਕੇ ਤਸੱਲੀ ਕਰਕੇ ਖੜੋ।
ਬਾਕੀ ਮੇਰਾ ਵੀਰ ਇੱਥੇ ਆਓ, ਚੈੱਕ ਕਰੋ, ਆਪਣੀ ਤਸੱਲੀ ਕਰੋ।
ਨਾਲੇ ਵੀਰ ਜੀ
ਕੋਈ ਗੱਲਾਂ ਵਾਲੀ ਨਹੀਂ ਹੈਗੀ ਵੀ ਇੰਨਾ ਦੁੱਧ ਤੇ ਇੰਨਾ ਦੁੱਧ ਆ।
ਠੀਕ ਜੀ।
ਬਾਕੀ ਵੀਰ ਮੇਰਾ ਆਉਂਦਾ ਜਾਂਦਾ ਰਹਿੰਦਾ ਮਾਲ। ਬਾਕੀ ਜੇ ਕਿਸੇ ਵੀਰ ਨੇ ਵੇਚਣਾ ਹੋਵੇ ਤਾਂ ਵੀ ਸਾਨੂੰ ਫੋਨ ਕਰ ਸਕਦਾ ਵੀ ਵੀਰ ਜੀ ਅਸੀਂ ਮੱਝ ਵੇਚਣੀ ਆ।
ਹਾਂਜੀ ਹਾਂਜੀ ਹਾਂਜੀ। ਠੀਕ ਜੀ।
ਵੀਰ ਜੀ ਬਾਕੀ ਮਾਲ ਚੰਗੇ ਤੋਂ ਚੰਗਾ ਲਈਦਾ, ਮਾੜਾ ਮਾਲ ਨਹੀਂ ਲਈਦਾ। ਵੇਖੋ ਵੀਰ ਜੀ ਮਈਆਂ ਦਾ,
ਵੱਡੀਆਂ ਮਈਆਂ, ਵੱਡੀਆਂ ਵੱਡੀਆਂ ਝੋਟੀਆਂ।
ਵੀਰ ਜੀ ਇਹੋ ਜਿਹੀ ਹੋਰ ਦਸਾਂ ਦਿਨਾਂ ਨੂੰ ਮਹੀਂ ਵੀਹ ਕਿਲੋ ਤੁਰਨੀ ਆ।
ਹਾਂਜੀ ਹਾਂਜੀ।
ਹਾਲੀ ਗਰਮੀ ਗੁਰਮੀ ਪੈਣ ਦੀ ਤੁਹਾਨੂੰ ਪਤਾ ਹੀ ਆ।
ਠੀਕ ਜੀ।
ਬਾਕੀ ਆਹ ਦੋ ਝੋਟੀਆਂ ਗੱਭਣਾਂ ਨੇ, ਇਹੋ ਹੀ ਚਾਰ ਮਈਆਂ ਨੇ ਵੀਰ ਜੀ।
ਹਾਂਜੀ।
ਉਹ ਬੂਰੀ ਝੋਟੀ ਵਾਲੀ ਕੱਚੀ ਆ, ਉਹ ਦਸ ਦਿਨ ਠਹਿਰ ਕੇ ਪਾਵਾਂਗੇ।
ਕੋਈ ਗੱਲ ਨਹੀਂ ਵੀਰ ਜੀ। ਠੀਕ ਹੈ, ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਜੀ।